ਦਾ ਪੰਜਵਾਂ ਸੱਚ ਹੈ ਕਿ Barnabas ਲੋਕਾਂ ਨੂੰ ਪ੍ਰਭੂ ਦੇ ਨਾਲ ਮਿਲਾਉਣ ਦਾ ਕੰਮ ਕਰ ਰਿਹਾ ਸੀ। Barnabas ਦੀ ਜ਼ਿੰਦਗੀ ਦਾ ਪੰਜਵਾਂ ਸੱਚ ਜਿਹੜਾ ਆ, ਉਹ ਇਹ ਹੈ ਕਿ Barnabas ਪ੍ਰਭੂ ਦੇ ਨਾਲ ਲੋਕਾਂ ਨੂੰ ਮਿਲਾ ਰਿਹਾ ਸੀ। ਹਾਂਜੀ, ਧਿਆਨ ਦਿਓ, ਲਿਖ ਲਓ ਪਹਿਲਾਂ। ਇਸ ਜਗ੍ਹਾ ਦੇ ਉੱਤੇ ਲਿਖਿਆ ਆ Barnabas ਦੀ ਜ਼ਿੰਦਗੀ ਦੇ ਬਾਰੇ। ਇੱਦਾਂ ਨਹੀਂ ਕਿ ਇੱਦਾਂ ਅਸੀਂ ਦੇਖਦੇ ਹਾਂ, ਇਨਡਾਇਰੈਕਟ ਇੱਥੇ ਲਿਖਿਆ ਆ ਕਿ Barnabas ਦੇ ਦੁਆਰਾ ਲੋਕ ਕਿਹਨਾਂ ਮਿਲ ਰਹੇ ਸੀਗੇ? ਪ੍ਰਭੂ ਦੇ ਨਾਲ ਮਿਲ ਰਹੇ ਸੀ। ਹੁਣ ਆਪਾਂ ਇਹਦੇ ਤੇ ਥੋੜ੍ਹਾ ਜਿਹਾ ਵਿਚਾਰ ਕਰ ਰਹੇ ਹਾਂ। Barnabas ਦਾ ਜਿਹੜਾ ਜੀਵਨ ਸੀਗਾ, ਉਹ ਅਵਿਸ਼ਵਾਸੀ ਲੋਕਾਂ ਦੇ ਲਈ ਵੀ ਆਸ਼ੀਸ਼ ਦਾ ਕੀ ਸੀਗਾ? ਕਾਰਨ ਸੀਗਾ। Barnabas ਨੇ ਆਪਣੇ ਜੀਵਨ ਦੇ ਦੁਆਰਾ ਲੋਕਾਂ ਨੂੰ ਪ੍ਰਭੂ ਦੇ ਨੇੜੇ ਲਿਆਂਦਾ ਔਰ ਆਪਣੇ ਜੀਵਨ ਦੁਆਰਾ ਲੋਕਾਂ ਨੂੰ ਪ੍ਰਭੂ ਦੇ ਲਈ, ਦੂਜਿਆਂ ਸ਼ਬਦਾਂ 'ਚ ਕਹੀਏ, ਜਿੱਤਿਆ। ਕੀ ਕੀਤਾ? ਜਿੱਤਿਆ। ਮੈਂ ਆਪਣੀ ਜ਼ਿੰਦਗੀ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਮੈਂ ਆਪਣੇ ਆਪ ਪ੍ਰਭੂ ਦੇ ਕੋਲ ਨਹੀਂ ਆਇਆ। ਮੈਂ ਆਪਣੇ ਆਪ ਪ੍ਰਭੂ ਦੇ ਕੋਲ ਨਹੀਂ ਆਇਆ। ਮੈਨੂੰ ਕਿਸੇ ਦੇ ਦੁਆਰਾ ਪ੍ਰਭੂ ਦੇ ਵਿੱਚ ਲਿਆਂਦਾ ਗਿਆ। ਮੈਨੂੰ ਕਿਸੇ ਨੇ ਦੱਸਿਆ, ਮੈਂ ਉਹਦੀ ਗੱਲ ਨੂੰ ਸੁਣਿਆ ਅਤੇ ਉਹਦੀ ਗੱਲ ਨੂੰ ਸੁਣ ਕੇ ਪ੍ਰਭੂ ਯਿਸੂ ਉੱਤੇ ਕੀ ਕੀਤਾ? ਵਿਸ਼ਵਾਸ ਕੀਤਾ। ਅਤੇ ਉਹ ਜੋ ਬਜ਼ੁਰਗ ਮਾਤਾ ਜਾਂ ਭੈਣ ਆ, ਉਹ ਸਾਡੀ ਭੈਣ ਕਸ਼ਮੀਰ ਕੌਰ, ਸਾਡੀ ਜੋ ਚਾਚੀ ਲੱਗਦੀ, ਉਸਨੇ ਮੈਨੂੰ ਪ੍ਰਭੂ ਯਿਸੂ ਨੇ ਦੱਸਿਆ ਅਤੇ ਮੈਂ ਉਹਦੀ ਗੱਲ ਨੂੰ ਸੁਣਿਆ ਅਤੇ ਸੁਣ ਕੇ ਪ੍ਰਭੂ ਯਿਸੂ ਦੀ ਹਜ਼ੂਰੀ ਵਿੱਚ ਗਿਆ ਅਤੇ ਜਦੋਂ ਗਿਆ ਤੇ ਮੈਂ ਯਿਸੂ ਮਸੀਹ ਉੱਤੇ ਕੀ ਲਿਆ ਸਕਿਆ? ਵਿਸ਼ਵਾਸ ਲਿਆ। ਔਰ ਮੈਂ ਇੱਦਾਂ ਕਹਿ ਸਕਦਾ, ਮੈਨੂੰ ਪ੍ਰਭੂ ਦੇ ਨੇੜੇ ਲਿਆਉਣ ਦਾ ਕੰਮ ਕਿਹਨੇ ਕੀਤਾ? ਮੇਰੀ ਚਾਚੀ ਨੇ। ਔਰ ਉਹਨੇ ਮੈਨੂੰ ਪ੍ਰਭੂ ਬਾਰੇ ਦੱਸਿਆ ਤੇ ਮੈਂ ਉਹਦੀ ਗੱਲ ਨੂੰ ਸੁਣ ਕੇ ਯਿਸੂ ਮਸੀਹ ਉੱਤੇ ਕੀ ਕੀਤਾ? ਸੇਮ ਇਹੀ ਗੱਲ ਕਿ Barnabas ਲੋਕਾਂ ਨੂੰ ਪ੍ਰਭੂ ਦੇ ਕੀ ਲਿਆ ਰਿਹਾ ਸੀ? ਨੇੜੇ ਲਿਆ ਰਿਹਾ ਸੀ। ਨੇੜੇ ਕੌਣ ਮਿਲ ਗਿਆ? ਜਦੋਂ ਅਸੀਂ ਕਿਸੇ ਵਿਅਕਤੀ ਨੂੰ ਪ੍ਰਭੂ ਕੋਲ ਲੈ ਕੇ ਆਉਂਦੇ ਹਾਂ। ਸੋ Barnabas ਦੇ ਆਉਣ ਨਾਲ ਬਹੁਤ ਸਾਰੇ ਲੋਕ ਪ੍ਰਭੂ ਨਾਲ ਮਿਲ ਗਏ। ਇੱਥੇ ਇੱਦਾਂ ਲਿਖਿਆ ਆ। ਕੀ ਲਿਖਿਆ ਆ? ਰਸੂਲਾਂ 11 ਦਾ 24 ਵਚਨ ਕਿ ਉਹਦੇ ਆਖਰੀ ਲਾਈਨ ਦੇ ਵਿੱਚ ਲਿਖਿਆ, ਬਹੁਤ ਸਾਰੇ ਲੋਕ ਪ੍ਰਭੂ ਦੇ ਨਾਲ ਮਿਲ ਗਏ। ਬਹੁਤ ਸਾਰੇ ਲੋਕ ਪ੍ਰਭੂ ਦੇ ਨਾਲ ਮਿਲ ਗਏ। ਕਿਹਦੇ ਆਉਣ ਨਾਲ? Barnabas. ਔਰ Barnabas ਨੇ ਉੱਥੇ ਜਾ ਕੇ ਅੰਤਾਕੀਆ 'ਚ ਪ੍ਰਭੂ ਦਾ ਕੀ ਦੇਖਿਆ? ਕੰਮ ਦੇਖਿਆ। ਔਰ ਕੰਮ ਦੇਖਣ ਤੋਂ ਬਾਅਦ ਉਹ ਵੀ Barnabas ਅੰਤਾਕੀਆ ਵਿੱਚ ਪ੍ਰਭੂ ਦੀ ਸੇਵਾ ਲਈ ਡਟ ਗਿਆ। ਔਰ ਜਦੋਂ ਪ੍ਰਭੂ ਦੀ ਸੇਵਾ ਕਰਨ ਲੱਗਾ, ਉਹ ਲੋਕਾਂ ਵਿੱਚ ਜਾ ਕੇ ਜਾਂ ਕਲੀਸਿਆ ਵਿੱਚ ਜਾ ਕੇ ਪ੍ਰਚਾਰ ਕਰਨ ਲੱਗਾ, ਤਾਂ ਲਿਖਿਆ ਆ ਬਹੁਤ ਸਾਰੇ ਲੋਕ ਪ੍ਰਭੂ ਦੇ ਨਾਲ ਮਿਲ ਗਏ। ਹਾਲੇਲੂਇਆ। ਬਹੁਤ ਸਾਰੇ ਲੋਕ ਪ੍ਰਭੂ ਦੇ ਨਾਲ ਮਿਲ ਗਏ। ਕੱਲਾ Barnabas ਹੀ ਨਹੀਂ, ਕੱਲਾ Barnabas ਦੇ ਦੁਆਰਾ ਹੀ ਲੋਕ ਪ੍ਰਭੂ ਨਾਲ ਨਹੀਂ ਮਿਲੇ।
ਅੰਤਾਕੀਆ ਦੀ ਕਲੀਸਿਆ ਦੇ ਵਿੱਚ ਅਸੀਂ ਦੇਖਦੇ ਹਾਂ, 11 ਦਾ 20 ਵਚਨ ਜੇ ਪੜ੍ਹੀਏ, ਲਿਖਿਆ ਆ, ਇੱਥੇ ਲਿਖਿਆ ਆ, ਕਪਰੁਸ ਅਤੇ ਲਿਖਿਆ ਕੁਰੇਨੇ ਅਤੇ ਕਪਰੁਸ ਦੇ ਮਨੁੱਖਾਂ ਨੇ ਜਾ ਕੇ ਅੰਤਾਕੀਆ ਵਿੱਚ ਪ੍ਰਭੂ ਦਾ ਵਚਨ ਸੁਣਾਇਆ। ਔਰ ਲਿਖਿਆ ਆ, ਅਸੀਂ ਜਦੋਂ ਇਸ ਦੇ 21 ਵਚਨ 'ਚ ਪੜ੍ਹਦੇ ਹਾਂ, ਪ੍ਰਭੂ ਦਾ ਹੱਥ ਉਹਨਾਂ ਦੇ ਨਾਲ ਸੀ ਤੇ ਬਾਹਲੇ ਲੋਕ ਨਿਹਚਾ ਕਰਕੇ ਪ੍ਰਭੂ ਦੀ ਵੱਲ ਫਿਰ ਗਏ। ਕਿੱਧਰ ਕਿੱਧਰ ਮੁੜਿਆ ਏ? ਧਿਆਨ ਦਿਓ, ਕਿੱਧਰ ਮੁੜਿਆ ਏ? ਪ੍ਰਭੂ ਦੇ ਵੱਲ ਮੁੜਿਆ ਏ। ਕਿਹਨਾਂ ਦੇ ਕਰਕੇ? ਕਪਰੁਸ ਅਤੇ ਕਰੇਨੇ ਦੇ ਵਿਸ਼ਵਾਸੀਆਂ ਦੇ ਕਰਕੇ। ਕਿਹਦੇ ਕਰਕੇ? Barnabas ਦੇ ਕਰਕੇ ਬਹੁਤ ਸਾਰੇ ਲੋਕ ਪ੍ਰਭੂ ਵੱਲੋਂ ਮੁੜਿਆ ਏ ਅਤੇ ਪ੍ਰਭੂ ਵੱਲ ਨਾਲ ਮਿਲ ਗਏ ਦਾ ਲਿਖਿਆ ਆ। Barnabas ਦੀ ਜ਼ਿੰਦਗੀ ਦੇ ਵਿੱਚ ਪੰਜਵਾਂ ਸੱਚ ਅਸੀਂ ਦੇਖਦੇ ਹਾਂ, ਉਹਨੇ ਆਪਣੇ ਜੀਵਨ ਦੇ ਦੁਆਰਾ ਲੋਕਾਂ ਨੂੰ ਪ੍ਰਭੂ ਕੋਲ ਲਿਆਂਦਾ। ਉਹ ਲੋਕਾਂ ਦੇ ਲਈ ਪ੍ਰਭੂ ਦੀ ਮਹਿਮਾ ਤੇ ਆਸ਼ੀਸ਼ ਦਾ ਕੀ ਬਣਿਆ? ਕਾਰਨ ਬਣਿਆ। ਉਹਨਾਂ ਲੋਕਾਂ ਲਈ ਜਿਹੜੇ ਪਾਪ ਵਿੱਚ ਪਏ ਹੋਏ ਨੇ, ਉਹਨਾਂ ਨੂੰ ਉਹ ਪ੍ਰਭੂ ਦੇ ਲਈ ਜਿੱਤ ਸਕਿਆ। ਕੱਲਾ Barnabas ਹੀ ਨਹੀਂ ਦੇਖਿਆ ਆਪਾਂ, ਕੁਰੇਨੇ ਅਤੇ ਕਪਰੁਸ ਦੇ ਵਿਸ਼ਵਾਸੀਆਂ ਦੇ ਬਾਰੇ ਵੀ ਦੇਖਦੇ ਹਾਂ। ਹਾਲੇਲੂਇਆ। ਔਰ ਪਰਮੇਸ਼ਰ ਦਾ ਵਚਨ ਸਾਨੂੰ ਇਸ ਜਗ੍ਹਾ ਦੇ ਉੱਤੇ ਪੜ੍ਹਿਆ ਜੋ ਅਸੀਂ ਦੇਖਦੇ ਹਾਂ ਕਿ Barnabas ਦਾ ਜਿਹੜਾ ਜੀਵਨ ਸੀਗਾ ਔਰ Barnabas ਦੇ ਜੀਵਨ ਦੇ ਦੁਆਰਾ ਦੂਜਿਆਂ ਨੇ ਪ੍ਰਭੂ ਨੂੰ ਜਾਣਿਆ ਔਰ ਦੂਜਿਆਂ ਨੂੰ ਪ੍ਰਭੂ ਨੂੰ ਜਾਣਨ ਦਾ ਕੀ ਮਿਲਿਆ? ਮੌਕਾ ਮਿਲਿਆ। ਅਤੇ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਉੱਤੇ ਕੀ ਕਰ ਲਿਆ? ਵਿਸ਼ਵਾਸ ਕਰਿਆ। ਅਤੇ ਉਹ ਵਿਸ਼ਵਾਸ ਕਰਕੇ ਪ੍ਰਭੂ ਦੇ ਨਾਲ ਕੀ ਹੋ ਗਏ? ਮਿਲ ਗਏ। ਪ੍ਰਭੂ ਦੇ ਨਾਲ ਵੱਲ ਫਿਰ ਗਏ। ਬੁਰਾਈ ਨੂੰ ਛੱਡ ਕੇ, ਬੁਰੇ ਕੰਮਾਂ ਨੂੰ ਛੱਡ ਕੇ, ਬੁੱਤ ਪ੍ਰਸਤੀ ਨੂੰ ਛੱਡ ਕੇ, ਪਾਪ ਨੂੰ ਛੱਡ ਕੇ, ਅੰਧਕਾਰ ਨੂੰ ਛੱਡ ਕੇ ਉਹ ਜੀਵਨ ਵੱਲ ਨੂੰ ਕੀ ਹੋ ਗਏ? ਮੁੜ ਗਏ। ਕਿਹਨਾਂ ਦੇ ਨਾਲ? ਇਸ ਕਲੀਸਿਆ ਦੇ ਵਿਸ਼ਵਾਸੀ ਭੈਣ ਭਰਾਵਾਂ ਦੇ ਕਰਕੇ, ਜਿਨ੍ਹਾਂ ਨੇ ਉਸ ਸਮੇਂ ਦੇ ਲੋਕਾਂ ਨੂੰ ਪ੍ਰਭੂ ਦੇ ਲਈ ਜਿੱਤਿਆ ਤੇ ਪ੍ਰਭੂ ਦੇ ਵੱਲ ਫੇਰਿਆ। ਔਰ ਅਸੀਂ ਦੇਖਦੇ ਹਾਂ, ਵਚਨ ਕਹਿੰਦਾ ਬਹੁਤ ਸਾਰੇ ਲੋਕ ਪ੍ਰਭੂ ਨਾਲ ਮਿਲ ਗਏ। ਇਸ ਦਾ ਅਰਥ ਹੈ ਬਹੁਤ ਸਾਰੇ ਲੋਕਾਂ ਨੇ ਪ੍ਰਭੂ ਯਿਸੂ ਤੇ ਕੀ ਕਰ ਲਿਆ? ਵਿਸ਼ਵਾਸ ਕਰ ਲਿਆ। 4 ਦਾ 24 ਅਤੇ 11 ਦਾ 21 ਵਚਨ ਅਸੀਂ ਪੜ੍ਹਿਆ ਤੇ ਬਾਹਲੇ ਲੋਕ ਵਿਸ਼ਵਾਸ ਕਰਕੇ ਪ੍ਰਭੂ ਦੇ ਵੱਲੋਂ ਫਿਰ ਗਏ। ਅਤੇ ਇਹ ਵਚਨ ਸਾਨੂੰ ਸੋਚਣ ਲਈ ਹੁਣ ਕੀ ਕਰ ਰਿਹਾ ਆ? ਮਜਬੂਰ ਕਰਦਾ ਆ। ਮੈਂ ਜਦੋਂ ਇਸ ਵਚਨ ਤੇ ਧਿਆਨ ਕੀਤਾ ਔਰ ਇਸ ਵਚਨ ਨੇ ਮੈਨੂੰ ਸੋਚਣ ਲਈ ਮਜਬੂਰ ਕੀਤਾ ਕਿ ਮੇਰਾ ਆਪ ਦਾ ਖੁਦ ਦਾ ਜੀਵਨ ਕਿੰਨਿਆਂ ਲੋਕਾਂ ਨੂੰ ਪ੍ਰਭੂ ਦੇ ਵੱਲ ਫੇਰਨ ਦਾ ਕੰਮ ਕਰਦਾ ਆ। ਮੇਰੀ ਜ਼ਿੰਦਗੀ ਕਿੰਨਿਆਂ ਲੋਕਾਂ ਦੀ ਜ਼ਿੰਦਗੀ ਦੀ ਬਦਲਣ ਦਾ ਕਾਰਨ ਹੈ। ਕੌਣ ਮੇਰੇ ਜੀਵਨ ਦੇ ਦੁਆਰਾ ਪ੍ਰਭੂ ਵੱਲੋਂ ਆ ਰਿਹਾ ਆ? ਔਰ ਇਹ ਵਚਨ, ਇਹ ਸੱਚਾਈ Barnabas ਦੀ ਪੰਜਵੀਂ ਜਿਹੜੀ ਅਸੀਂ ਸਿੱਖ ਰਹੇ ਹਾਂ, ਇਹ ਸਾਨੂੰ ਸੋਚਣ ਲਈ ਮਜਬੂਰ ਕਰੇਗੀ। ਇਹ ਸਾਡੇ ਲਈ ਚੁਣੌਤੀ ਹੈ, ਇਹ ਸਾਡੇ ਵਾਸਤੇ ਚੁਣੌਤੀ ਹੈ ਔਰ ਸਾਡੇ ਲਈ ਇਹ ਚੈਲੰਜ ਹੈ ਕਿ ਅਸੀਂ ਇਸ ਗੱਲ ਨੂੰ ਲਈਏ ਕਿ ਜਿਸ ਤਰ੍ਹਾਂ Barnabas ਅਤੇ ਕਪਰੁਸ ਦੇ ਲੋਕਾਂ ਨੇ ਦੂਜਿਆਂ ਲੋਕਾਂ ਨੂੰ ਪ੍ਰਭੂ ਦੇ ਨਾਲ ਮਿਲਾਇਆ ਅਤੇ ਉਹਨਾਂ ਨੂੰ ਪ੍ਰਭੂ ਵੱਲੋਂ ਫੇਰਿਆ, ਅਸੀਂ ਵੀ ਲੋਕਾਂ ਨੂੰ ਪ੍ਰਭੂ ਦੇ ਨਾਲ ਕੀ ਕਰ ਸਕੀਏ? ਮਿਲਾ ਸਕੀਏ। ਤੁਹਾਨੂੰ ਪਤਾ, ਪੁਰਾਣੇ ਨੇਮ ਦੇ ਵਿੱਚ ਇੱਕ ਮਨਸ਼ੇ ਕਰਕੇ ਹੋਇਆ ਰਾਜਾ, ਜਿਹਨੇ ਬਹੁਤ ਸਾਰੇ ਇਸਰਾਈਲੀ ਲੋਕਾਂ ਦਾ ਮਨ ਬੁਰਾਈ ਵੱਲ ਫੇਰਿਆ। ਉਹਨੇ ਜਿਉਂਦੇ ਪਰਮੇਸ਼ਰ ਤੋਂ ਉਠਾ ਕੇ ਉਹਨਾਂ ਨੂੰ ਬੁੱਤ ਪ੍ਰਸਤੀ, ਪਾਪ ਅਤੇ ਬੁਰਾਈ ਦੇ ਵਿੱਚ ਸੱਟਿਆ ਜਾ ਕੇ। ਕਿਹਨੇ? ਮਨਸ਼ੇ ਨੇ। ਹਿਜਕੀਯਾਹ ਦੇ ਪੁੱਤਰ ਮਨਸ਼ੇ ਨੇ। ਔਰ ਹਿਜਕੀਯਾਹ ਦਾ ਪਿਓ, ਜਿਹੜਾ ਮਨਸ਼ੇ ਦਾ ਪਿਤਾ ਸੀ, ਉਹ ਇਸ ਤਰ੍ਹਾਂ ਦਾ ਸੀ ਜਿਹਨੇ ਇਸਰਾਇਲ ਦੇ ਵਿੱਚੋਂ ਬੁਰਾਈ ਨੂੰ ਕੀ ਕੀਤਾ ਸੀ? ਖਤਮ ਕੀਤਾ ਸੀ। ਇਸਰਾਇਲ ਦੇ ਵਿੱਚੋਂ ਬੁਰਾਈ ਨੂੰ ਦੂਰ ਕੀਤਾ ਸੀ। ਪਰ ਉਹਦੇ ਬਾਅਦ ਉਹਦਾ ਮਨਸ਼ੇ ਪੁੱਤਰ ਅਜਿਹਾ ਰਾਜਾ ਹੋਇਆ ਜਿਹਨੇ ਉਹ ਕੰਮ ਕੀਤੇ ਜਿਹੜੇ ਉਹਦੇ ਪਿਓ ਦਾਦਿਆਂ ਨੇ ਵੀ ਨਹੀਂ ਕੀਤੇ ਸੀ। ਉਹਨੇ ਲੋਕਾਂ ਨੂੰ ਪਰਮੇਸ਼ਰ ਦੀ ਵੱਲ ਮੋੜਨ ਦੀ ਬਜਾਏ ਉਹਨਾਂ ਨੂੰ ਪਾਪ ਦੇ ਵੱਲ ਧਕੇਲਿਆ। ਕੀ ਅੱਜ ਮੇਰਾ ਜੀਵਨ, ਮੇਰੀ ਖੁਦ ਦੀ ਜ਼ਿੰਦਗੀ, ਮੇਰੀ ਜ਼ਿੰਦਗੀ ਜਿਹੜੀ ਹੈ, ਦੂਜਿਆਂ ਨੂੰ ਪ੍ਰਭੂ ਵੱਲ ਨੂੰ ਫੇਰ ਰਹੀ ਹੈ? ਅੱਜ ਇਹ ਕੀ ਹੈ ਸਾਡੇ ਲਈ? ਕੀ ਮੇਰਾ ਜੀਵਨ ਸੱਚਮੁੱਚ ਇਸ ਤਰ੍ਹਾਂ ਦੂਜਿਆਂ ਨੂੰ ਪ੍ਰਭੂ ਦੇ ਨਾਲ ਮਿਲਾਉਣ ਵਾਲਾ ਹੈਗਾ ਆ? ਮੈਨੂੰ ਇਸ ਗੱਲ ਤੇ ਗੌਰ ਕਰਨਾ ਆ। ਅੱਜ ਸਿੱਖ ਕੇ ਜਾਈਏ ਆਪਾਂ, ਮੇਰੇ ਭੈਣੋ ਤੇ ਭਰਾਵੋ, ਆਪਾਂ ਇਸ ਗੱਲ ਦੇ ਉੱਤੇ ਗੌਰ ਕਰੀਏ ਕਿ ਮੇਰਾ ਜੀਵਨ ਜਿਹੜਾ ਆ, ਉਹ ਦੂਜਿਆਂ ਲਈ ਆਸ਼ੀਸ਼ ਦਾ ਕਾਰਨ ਹੋਵੇ। ਇਹ ਵਚਨ ਸਾਨੂੰ ਸੋਚਾਂ ਦੇ ਵਿੱਚ ਪਾਉਂਦਾ ਆ, ਸਾਨੂੰ ਇਸ ਤੇ ਖਿਆਲ ਕਰਨਾ ਆ। ਪ੍ਰਭੂ ਯਿਸੂ ਮਸੀਹ ਦੇ ਉੱਤੇ ਸਾਨੂੰ ਲੋਕਾਂ ਨੂੰ ਵਿਸ਼ਵਾਸ ਕਰਨ ਦੇ ਲਈ ਤਿਆਰ ਕਰਨਾ ਹੈ। ਆਓ ਅਸੀਂ ਦੇਖੀਏ ਉਹਨਾਂ ਨੇ ਕੀ ਕੀਤਾ ਸੀ ਜਿਸ ਕਰਕੇ ਜਿਹੜੇ ਲੋਕ ਸੀਗੇ ਉਹ ਕਿੱਧਰ ਨੂੰ ਆ ਗਏ? ਪ੍ਰਭੂ ਯਿਸੂ ਦੇ ਨਾਲ ਮਿਲਣ ਨੂੰ ਕੀ ਹੋ ਗਏ? ਤਿਆਰ ਹੋ ਗਏ।